ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਦੇ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ, ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ। ਸਰੀਰ ਮੈਲਾ ਹੈ, ਕੱਪੜੇ ਮੈਲੇ ਨੇ, ਮੂੰਹ ਮੱਥਾ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ, ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ, ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ। ਨਵਾਂ ਜਨਮਿਆ ਬੱਚਾ ਨਿਰਮਲ ਹੈ, ਨਾ ਵਾਸ਼ਨਾ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਕਾਮ ਹੈ, ਨਾ ਹੰਕਾਰ ਹੈ, ਕੁਝ ਵੀ ਨਹੀਂ ਹੈ, ਬਿਲਕੁਲ ਨਿਰਮਲ ਹੈ, ਸ਼ੁੱਧ ਹੈ। ਬੱਚਾ ਤਨ ਕਰਕੇ ਤੇ ਮਲ ਮੂਤਰ ਵਿੱਚ ਹੀ ਆਉਂਦਾ ਹੈ ਔਰ ਉਸ ਨੂੰ ਸਮੈਲ ਦਾ ਨਹੀਂ ਪਤਾ, ਪਰ ਮਨ ਕਰਕੇ ਨਿਰਮਲ ਹੈ। ਪਰ ਜੈਸੇ ਵੱਡਾ ਹੁੰਦਾ ਹੈ, ਬਾਲਗ ਹੁੰਦਾ ਹੈ, ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ, ਕੱਪੜੇ ਤੇ ਸਾਫ਼ ਸੁਥਰੇ ਹੋ ਜਾਂਦੇ ਨੇ, ਮਨ ਬੜਾ ਮੈਲਾ ਹੋ ਜਾਂਦਾ ਹੈ, ਬਹੁਤ ਮੈਲਾ ਹੋ ਜਾਂਦਾ ਹੈ। ਤਨ ਮੈਲਾ ਹੈ, ਕੱਪੜੇ ਮੈਲੇ ਨੇ, ਸਮਾਜ ਨੂੰ ਨਹੀਂ ਚੰਗਾ ਲੱਗਦਾ। ਮਨ ਮੈਲਾ ਹੈ, ਪਰਮਾਤਮਾ ਨੂੰ ਨਹੀਂ ਚੰਗਾ ਲੱਗਦਾ। ਔਰ ਪਰਮਾਤਮਾ ਕਹਿੰਦਾ, ਜਗਤ ਜਿਸ ਤਰ੍ਹਾਂ ਭੇਜਿਆ ਸੀ ਤਿਵੇਂ ਵਾਪਸ ਆ।